ਦਵਾ ਲਿਆਏ ਨੇ Valentine's Day ਦਾ ਗਿਫਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ, ਸਭ ਦੇ ਕੰਮਾਂ ਕਾਜਾਂ 'ਚ ਬਰਕਤਾਂ ਪਾਣ।
ਆ ਲੈ।
ਹੋਰ ਜੀ ਅੱਜ ਕੀ ਹਾਲ ਚਾਲ? ਅੱਜ ਹੈਗਾ ਹੈਪੀ Valentine's Day, ਸ਼ਾਇਦ ਤੁਸੀਂ ਵੀ ਆਪਣੀ ਫੈਮਿਲੀ ਨੇ, ਤੇ ਸਭ ਤੋਂ ਮੇਨ ਤੇ ਜ਼ਰੂਰੀ ਹੈਗਾ ਹੈ ਅੱਜ ਬਲੈਕ ਡੇ।
And black day, and black day.
ਬਲੈਕ ਡੇ ਤੁਸੀਂ ਜਾਣਦੇ ਹੋਗੇ ਕੀ ਹੈ, ਨਹੀਂ ਜਾਣਦੇ ਤੇ ਅੱਜ ਮੇਰੀ ਧੀ ਦੱਸੇਗੀ ਅੱਜ ਬਲੈਕ ਡੇ ਕਿਉਂ ਮਨਾਇਆ ਜਾਏਗਾ। ਤੁਸੀਂ Valentine's Day ਬਣਾਓਗੇ ਜਾਂ ਬਲੈਕ ਡੇ? ਚੱਲ ਏਕਮ ਸਟਾਰਟ।
ਇਸ ਦਿਨ ਨਾ ਮਤਲਬ ਕਿ ਨਾ ਆਪਣੇ 40 ਤੋਂ ਜ਼ਿਆਦਾ ਸੈਨਿਕ ਸ਼ਹੀਦ ਹੋਏ ਸੀਗੇ, ਇਹਨੂੰ ਤਾਂ ਬਲੈਕ ਡੇ ਅੱਜ।
ਠੀਕ ਹੈ ਜੀ, ਅੱਜ ਸਾਡੇ ਦੇਸ਼ ਦੇ ਸਿਪਾਹੀਆਂ ਨੂੰ ਆਤੰਕਵਾਦੀਆਂ ਨੇ ਮਾਰਿਆ ਸੀ, ਇਸ ਕਰਕੇ ਅੱਜ ਬਲੈਕ ਡੇ ਵੀ ਮਨਾਵਾਂਗੇ। ਤੇ ਮੇਰਾ ਪੁੱਤ ਵੇਖੋ ਕਿੰਨਾ ਆਸ਼ੀਰਵਾਦ ਲੈ ਰਿਹਾ, ਕਿੰਨਾ ਮੇਰੇ ਨਾਲ ਪਿਆਰ ਕਰਦਾ। ਅੱਜ ਬਈ Valentine's Day ਹੋਏਗਾ, ਬਟ ਮੇਰੇ ਲਈ ਤੇ ਅੱਜ ਛਿੱਤਰ ਡੇ ਹੈਗਾ ਹੈ। ਆਇਓ ਆਇਓ,
ਵਲੌਗ
ਅੱਜ ਬਈ ਤੁਹਾਨੂੰ Valentine's Day ਵਾਲੇ ਦਿਨ ਕੀ ਮਿਲਣਾ ਹੈ?
Valentine's Day and black day.
ਪਰ ਮੈਨੂੰ ਅੱਜ ਛਿੱਤਰ ਮਿਲਣਗੇ। ਅੱਜ ਮੇਰੀ ਚੱਪਲ ਟੁੱਟ ਗਈ, ਅੱਜ ਮੈਨੂੰ ਛਿੱਤਰ ਮਿਲਣ ਵਾਲੇ ਆ। ਮੇਰੇ ਸਰਦਾਰ ਜੀ ਮੈਨੂੰ ਚੱਪਲ ਦਵਾਣਗੇ। ਅਚਾਨਕ ਹਾਦਸਾ ਬੀਤ ਗਿਆ ਮੇਰੇ ਨਾਲ। ਕੀ ਆ? ਤੇ ਮੇਰੇ ਬੱਚੇ ਵੇਖ ਲਓ ਕਿਵੇਂ ਮਗਰ ਪਏ ਨੇ, ਮੰਮੀ ਚੱਪਲ ਦੇ ਦਿਓ।
Ranveer, Ranveer ਰੋਟੀ।
ਹੁਣ ਤੁਸੀਂ ਖਾਣੀ ਹੈ?
ਇੱਕ ਵਾਰੀ ਚੱਪਲ ਦੇ,
ਕੀ ਕਰਾਉਣਾ ਹੈ ਨਿਆਣੇ ਤੋਂ?
ਰੋਟੀ ਖਾਣੀ ਹੈ।
ਆ ਜਿਹੜਾ ਵਿਚਾਰਾ ਪੁੱਤ ਹੈ ਨਾ, ਇਹਦੀ ਮੰਮੀ ਇਹਨੂੰ ਰਹਿਣ ਨਹੀਂ ਦਿੰਦੀ। ਸਾਡੇ ਘਰੇ ਇਸ ਬੱਚੇ ਦੀ ਮੰਮੀ ਨੂੰ ਆਣਾ ਪਸੰਦ ਨਹੀਂ ਲੱਗਦਾ। ਉਹਦੀ ਮੰਮੀ ਕਹਿੰਦੀ ਚੱਲ ਘਰੇ ਜਾ, ਜਾ ਜਾ। ਉਧਰ ਭੰਨਿਆ ਸੀ ਨਾ ਜਦੋਂ ਪੇਂਟ ਕੀਤਾ ਸੀ।
ਨਹੀਂ।
ਗੰਦੀ ਲਾਦੇ, ਹਟ ਜਾ।
ਓਏ, ਇੱਕ ਵਾਰੀ ਚੱਪਲ ਦੇ ਦੋ।
ਜਾ ਪੁੱਤ, ਰੋਟੀ ਖਾਇਆ।
ਆਪਣੇ ਘਰੇ ਜਾ।
ਨਹੀਂ ਆਣਾ ਉਹਨੇ।
ਚੱਲ ਆ, ਮੈਂ ਨਾਲ ਚੱਲਾਂ, ਆਇਆ ਮੈਂ ਨਾਲ ਚੱਲਾਂ।
ਜਾ ਰੋਟੀ ਖਾ ਕੇ ਆ ਜਾ ਰੋਟੀ।
ਨਹੀਂ ਨਹੀਂ ਨਹੀਂ
ਹੁਣੇ ਨਹੀਂ ਆਣਾ ਉਹਨੇ।
ਨਹੀਂ।
ਲੋ ਬਈ, ਉਦੋਂ ਤੀਕਰ ਵੀ ਆਪਾਂ ਏਕਮ ਦੀਆਂ ਚੱਪਲਾਂ ਪਾ ਲਈਏ।
ਜੀ ਆ ਗਿਆ ਤਾਂ
ਠੀਕ ਹੈ ਜੀ, ਉਹਦੇ ਬਾਅਦ ਮੇਰੇ ਸਰਦਾਰ ਜੀ ਨਾਲ ਮੈਂ ਚੱਪਲ ਲੈਣ ਜਾਊਂਗੀ।
ਮੇਰੇ ਵਾਸਤੇ ਵੀ।
ਤੂੰ ਤੇ ਖਾਈ ਖਾਈ ਛਿੱਤਰ ਲਾਉਣੇ ਜਿਹੜੇ ਪਰਸੋਂ ਲਿਆ ਕੇ ਦਿੱਤੀਆਂ ਤੁਹਾਨੂੰ। ਚੱਲ ਤੈਨੂੰ ਨਹੀਂ ਲਿਆ ਕੇ ਦਿੱਤੀ ਵੀਰ ਨੂੰ, ਐਵੇਂ ਖਾ ਲਈ ਮਾਰ ਆਏ ਨਹੀਂ ਆਏ। ਵੈਸੇ ਤੈਨੂੰ ਆਦਤ ਪੈ ਗਈ ਛਿੱਤਰ ਖਾਣ ਦੀ।
ਖਾ ਕੇ
ਵੀਰ ਏਕਮ ਵੀਰ ਨੂੰ ਸਲੀਪਰ। ਹਾਏ ਮੈਂ ਡਿੱਗ ਪੈਣਾ ਸੀ ਨਾ ਬਦਤਮੀਜ਼ੋ। ਹਾਏ ਵੇ ਨਾ ਮੇਰਾ ਨਿਆਣਾ ਨਾ ਰਵਾਈ। ਕੀ ਹੋਇਆ? ਹੋ ਹੱਸ ਰਿਹਾ ਕਿ ਰੋ ਰਿਹਾ? ਜਲਦੀ ਦੱਸ। ਹੈਂ?
ਆਈ ਆਈ ਆਈ।
ਗਧਾ ਜਾ। ਚੱਲ ਦੁਬਾਰਾ ਕਰੀ। ਸਾਰੇ ਕੰਮ ਹੋ ਗਏ ਨੇ ਤੇ ਮੇਰੇ ਸਰਦਾਰ ਜੀ ਘਰੇ ਆ ਗਏ ਨੇ।
ਆ ਕੱਢ ਕੇ ਦੇ, ਆ ਕੱਢ ਕੇ ਦੇ ਇੱਕ ਆਏ।
ਤੇ ਆਂਦੇ ਸਾਰ ਪਤਾ ਕੀ ਕੰਮ ਕਰਦੇ?
ਉਹ ਕੱਢੀ ਮੜਾ ਜਿਹਾ ਚੈੱਕ।
ਹਾਏ ਨੀ ਕੀ ਹੈ, ਤੂੰ ਮੇਰੇ ਪਿੱਛੇ ਖੜੀ ਹੈ।
ਆ ਕੱਢ ਕੇ ਦੇ, ਛੇਤੀ ਕਰ ਯਾਰ ਇੱਕ।
ਤੋੜਨਾ ਹੀ ਲੱਕ ਲੁੱਕ ਮੇਰਾ।
ਐਂ ਚੈੱਕ ਕੱਢ ਕੇ ਦੇ ਕੜਾਵਾਂ ਵਿੱਚ ਦੇ।
ਸਰਦਾਰ ਜੀ ਮੈਨੂੰ ਖੁਸ਼ ਕਰਨ ਦੀ ਜਗ੍ਹਾ ਇੱਕ ਚੂਹੀ ਨੂੰ ਖੁਸ਼ ਕਰਦੇ ਪਏ ਨੇ।
ਉਹ ਕੱਢ ਦੇ ਵਿੱਚ, ਮੇਰੇ ਹੱਥ ਗੰਦੇ ਆ।
ਆਂਦੇ ਸਾਰੇ ਪਿੰਜਰਾ ਫੜ ਲਿਆ।
ਹਾਂ।
ਸੱਚ ਲੋਕਾਂ ਵਾਸਤੇ ਅੱਜ Valentine's Day ਆ, ਉਹ ਨਾ।
ਹਾਂ, ਚੁੱਪ, ਛਿੱਤਰ ਖਾ ਲੇਂਗੇ ਇਹਦੇ ਤੋਂ। ਸਰਦਾਰ ਜੀ ਆ ਯਾਰ, ਪਿੰਜਰੇ ਵਾਲੇ ਹੱਥ ਚੋਕਸ ਨਾਲ ਲਾਈ ਜਾਂਦੇ ਨੇ।
ਲੈ ਕੱਪੜ ਕੱਢ ਫਿਰ। ਕੱਢ ਇੱਕ। ਇਹ ਕੱਢ ਕੇ ਦੇਖ ਵਿੱਚੋਂ।
ਆਏ ਆਏ ਸਰਦਾਰ ਜੀ, ਅੱਜ ਨਾ ਮੈਨੂੰ ਨਹੀਂ ਕੁਛ ਕਰਨਾ, ਚੂਹੀ ਨੂੰ ਸਰਦਾਰ ਜੀ ਨੇ ਕਿਡਨੈਪ ਕਰਨਾ ਹੈ। ਨਾ ਕੋਈ ਚਾਹ, ਨਾ ਕੋਈ ਪਾਣੀ, ਆਂਦੇ ਸਾਰ ਤੇ ਆਂਦੇ ਸਾਰ ਹੀ ਨਾ ਚੂਹੀ ਫੜਨ ਲੱਗ ਗਏ ਨੇ।
ਇਹ ਨਿਕਲਣ ਲੱਗਣੀ ਨਹੀਂ ਯਾਰ ਇਹ।
ਦੱਸਿਆ ਕਿ ਨਹੀਂ ਇਹਨਾਂ ਨੂੰ ਚੂਹੀ ਹੈ ਘਰੇ?
ਮੈਂ
ਬੇਵਕੂਫ ਜੀ ਲੱਗ ਪਏ ਹੋ ਦੁਸ਼ਮਣ। ਅਗਰ ਬਿੱਲੀ ਚੂਹੀ ਜੋ ਘਰੇ ਵੜ ਜੇ ਨਾ, ਬਸ ਸਰਦਾਰ ਜੀ ਨੇ ਮਗਰ ਪੈ ਜਾਣਾ।
ਡੈਡੀ ਲੋਕਾਂ ਵਾਸਤੇ ਅੱਜ Valentine's Day ਆ। ਲੋਕ ਆਦੇ ਘਰ ਵਾਲੀਆਂ ਨੂੰ ਗਿਫਟ ਦੇ ਤੂੰ ਅੱਜ ਮੰਮੀ ਨੂੰ।
ਇੱਕ ਮੈਂ ਥੱਪੜ ਮਾਰ ਦੂੰਗੀ ਤੇਰੇ। ਸੁਣੋ ਹੀ। ਅੱਛਾ ਸਰਦਾਰ ਜੀ, ਅੱਜ ਕਿਹੜਾ ਡੇ ਹੈ, ਪਹਿਲੇ ਇਹ ਦੱਸੋ ਯਾਰ।
ਮੈਂ ਅੱਜ ਛਿੱਤਰ ਦੇ।
ਹਾਂ, ਨਹੀਂ ਨਹੀਂ, ਸਰਦਾਰ ਜੀ ਦੱਸੋ ਅੱਜ ਕਿਹੜਾ ਡੇ ਹੈ?
ਸਹੀ ਗੱਲ ਹੈ, ਅੱਜ ਮੰਮੀ ਨੇ ਛਿੱਤਰ ਦਵਾਉਣੇ ਆ।
Valentine Day.
Valentine Day. ਨਹੀਂ, ਮੈਨੂੰ ਗੱਲ ਤਾਂ ਸੁਣੋ, ਅੱਜ ਫਿਰ ਮੈਨੂੰ ਇੱਕ ਗਿਫਟ ਚਾਹੀਦਾ।
ਕੀ?
ਛਿੱਤਰ।
ਪਹਿਲੇ ਤੂੰ ਖਾ ਲੈ ਮੇਰੇ ਤੋਂ ਛਿੱਤਰ। ਪਹਿਲੇ ਦੱਸੋ, ਪਹਿਲੇ ਦੱਸੋ ਤੁਸੀਂ ਕੀ ਦੇ ਸਕਦੇ ਹੋ ਮੈਨੂੰ?
ਮੈਂ ਛਿੱਤਰ ਵੀ ਦੇ ਸਕਦਾ, ਜੋ ਮਰਜ਼ੀ ਲੈ ਲਾ।
ਨਹੀਂ, ਦੱਸੋ।
ਜੋ ਮੰਗੇਂਗੇ ਉਹ ਲਿਆ ਦਾਂਗੇ।
ਨਹੀਂ, ਮੈਂ ਸੱਚੀ ਮੰਗਣ। ਚੱਲ ਮੈਨੂੰ ਹਾਰ ਦਵਾ ਲਿਓ।
ਚਲੋ ਰਾਣੀ ਆ ਰਾਣੀ ਆ
ਚੱਲ ਤੋਰ।
ਚਲੋ
ਆਰਟੀਫੀਸ਼ੀਅਲ ਨਹੀਂ, ਸੋਨੇ ਦਾ।
ਮੇਰਾ ਸੱਚੀ ਛਿੱਤਰ ਟੁੱਟ ਗਿਆ ਹੈ। ਮੈਨੂੰ ਇੱਕ ਛਿੱਤਰ, ਅੱਜ ਮੇਰੀ ਚੱਪਲ ਟੁੱਟ ਗਈ ਆ।
ਚੱਲ ਚੱਲੀਏ, ਆਪਾਂ ਜਾਣਾ ਹੈ, ਚੱਲ।
ਹੁਣ ਮੇਰੀ ਚੱਪਲ ਦਵਾਣੀ ਪੈਣੀ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੇਰੀ ਚੱਪਲ ਦਵਾ ਦਿਓ।
ਮੈਨੂੰ ਵੀ ਚਾਹੀਦੀ ਆ।
Valentine's Day ਗਿਫਟ।
ਆਵੇ ਡੈਡੀ, ਮੰਮੀ ਆ ਵੇਖੋ, ਮੈਂ ਡੈਡੀ ਦੀ ਚੱਪਲ ਪਾਈ ਆ।
ਤੇ ਮੈਂ ਏਕਮ ਦੀ ਚੱਪਲ ਪਾਈ ਹੈ।
ਉੱਠੋ ਯਾਰ, ਯਾਰ ਛੇਤੀ ਕਰੋ, ਚਾਹ ਘੁੱਟ ਦਿਓ। ਹਾਂ,
ਚਲੋ ਬਈ, ਚਲੋ ਚਲੋ। ਹਾਏ, ਮੇਰੇ ਸਰਦਾਰ ਜੀ ਨੇ ਹੁਣੇ ਰੋਟੀ ਖਾਣੀ ਹੈ, ਉਹਦੇ ਬਾਅਦ ਅਸੀਂ
ਪਹਿਲੇ ਇਹ
ਇਹ ਲਿਆਉਣਾ ਮੈਂ, ਜਾ ਲੈ ਕੇ ਆ ਮਾੜਾ ਜਿਹਾ ਦੁਕਾਨ ਤੋਂ ਰਸ ਲੈ ਆ ਮਾੜਾ ਜਿਹਾ।
ਛਿੱਤਰ ਲੈਣ ਜਾਣੇ ਆ। ਹਾਏ ਸੋਹਣਿਆ, ਮੈਂ ਤੁਹਾਨੂੰ ਪਰਾਂਠੇ ਬਣਾ ਕੇ ਖਵਾਉਂਗੀ।
ਓਏ ਉਹਨੂੰ ਤੇ ਲਾ ਦਾ ਮਾੜਾ ਬਾਜੂ ਯਾਰ।
ਅੱਛਾ, ਪਿੰਜਰੇ 'ਚ ਲਾਣ ਨੂੰ।
ਮੰਮੀ ਰੋਟੀ ਬਣਾਉਣ ਲੱਗੇ ਹੋਣਾ।
ਚੱਲ ਬਣਾ ਫਿਰ ਰੋਟੀ, ਛੇਤੀ ਕਰ,
ਹਾਂ, ਤੇ ਫਿਰ ਉਹ ਚੂਹੀ ਵੀ ਖਾ ਲੂਗੀ ਇੱਕ ਪਰਾਂਠਾ, ਉਹਨੂੰ ਕਿਹੜਾ ਲੰਘਣਾ ਨਹੀਂ।
ਛੇਤੀ ਕਰ।
ਮੰਮੀ ਮੈਨੂੰ ਨਵਾਂ ਛਿੱਤਰ ਦਵਾ ਦਿਓ।
ਆ ਚਾਹ ਕਿਵੇਂ ਆ? ਏਕਮ
ਆ ਫੜ ਤੇਰਾ।
ਨਹੀਂ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ, ਮੈਂ ਨਹੀਂ।
ਮੇਰਾ ਹੈਂ?
ਆ ਚਾਹ ਕਿਹਦੀ ਹੈ?
ਹਾਏ ਚੁੱਕ। ਹਾਂ, ਮੰਮੀ ਨੂੰ ਦੇਣੀ।
ਆ ਨਾ ਜਵਾਕ ਵੇਲੋ ਕਿਹਦਾ ਏ? ਆ ਜਵਾਕ ਕਿਹਦਾ ਏ?
ਇਹ ਗਵਾਚਾ।
ਗੋਲਾ ਮੋਲਾ ਭੋਲਾ।
ਏਕਮ ਜਾ ਅੰਦਰ ਨਾ ਕੱਪ ਲਿਆ, ਪਰ ਖੰਡ ਕਿੰਨੀ ਪਾਈ ਹੂੰ?
ਇਹ ਗੱਲਾਂ ਬੜੀਆਂ ਸੋਹਣੀਆਂ ਕਰਦਾ, ਜਿਹੜੀਆਂ ਸਮਝ ਵੀ ਨਹੀਂ ਆਉਂਦੀਆਂ ਕੀ ਗੱਲਾਂ ਕਰਦਾ।
ਖੰਡ ਕਿੰਨੀ ਕੁ ਪਾਈ?
ਹੱਲੇ ਮੱਲੇ ਮੱਲੇ ਕਰਦਾ ਰਹਿੰਦਾ ਈ, ਸਾਨੂੰ ਸਮਝ ਨਹੀਂ ਲੱਗਦੀ।
ਹਾਂ, ਅੱਲੇ ਮੱਲੇ। ਕਹਿ ਕਿਵੇਂ ਹੋ, ਕਹਿ ਕਿਵੇਂ ਹੋ?
ਸਤਿ ਸ਼੍ਰੀ ਅਕਾਲ ਬੋਲੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਹਿ ਦੇ।
ਚੱਲ ਸਤਿ ਸ਼੍ਰੀ ਅਕਾਲ ਬੋਲੋ। ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੋਲੋ।
ਹਾਂ, ਸਤਿ ਸ਼੍ਰੀ ਅਕਾਲ ਕਹਿ, ਮੈਂ ਸਤਿ ਸ਼੍ਰੀ ਅਕਾਲ ਕਹਿ।
ਬੋਲੋ।
ਸਤਿ ਸ਼੍ਰੀ ਅਕਾਲ।
ਲੈ ਨਹੀਂ।
ਚਾਚੀ ਅਕਾਲ।
ਮੰਨਿਆ ਮੈਂ ਤੁਸੀਂ, ਮੰਨਿਆ ਮੈਂ ਤੁਸੀਂ ਬੋਲਣਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਏ ਨੀ ਮੇਰੀ ਸੋਹਣੀ ਜੀ, ਬੋਲਣਾ ਆਂਦਾ ਇਹਨੂੰ?
ਹਾਏ ਅੰਮੀ ਵੇਖਿਆ?
ਗਧੇ ਨੂੰ ਬੋਲਣਾ ਨਹੀਂ ਆਂਦਾ ਉਹਨੇ ਤਿੱਕਰ।
ਮੰਮੀ ਇਹਨੇ ਸੁੰਘਿਆ?
ਮੈਨੂੰ ਵੀ ਮੰਮੀ ਮੰਮੀ ਕਰਦਾ ਹੈ, ਮਤਲਬ ਮੈਂ ਲੱਗਦੀ ਇਹਦੀ ਚਾਚੀ ਐ, ਪਰ ਮੈਨੂੰ ਮੰਮੀ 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 ਕਰਦਾ ਹੀ।
ਇੱਥੋਂ ਇਹਨੂੰ ਸਮੈਲ ਕਰਿਓ।
ਹਾਏ ਨੀ ਮੇਰਾ ਪੁੱਤ ਸੋਹਣਾ।
ਅੰਮੀ ਸਮੈਲ ਕਰਿਓ, ਸਮੈਲ ਕਰਿਓ, ਸਮੈਲ ਕਰਿਓ।
ਹਾਏ ਵੇ ਦਫਾ ਹੋਣਿਓ, ਤੁਹਾਨੂੰ ਅੱਗ ਲੱਗੀ ਪਰਫਿਊਮ ਲਾਉਣ ਦੀ।
ਕਿੰਨਾ ਸੈਂਟ ਲੱਗ ਗਿਆ ਹੋਇਆ।
ਇੰਨਾ ਸੈਂਟ।
ਕਿੱਡਾ ਲਾਇਆ ਹੋਇਆ ਏ। ਆ ਤੂੰ ਜ਼ੁਲਫਾਂ ਵਾਲਾ, ਮੇਰੇ ਕੋਲ ਤੇਲ ਲਵਾ ਲਾ, ਤੇਰੇ ਡੈਡੀ ਨੂੰ ਪਰਾਂਠੇ ਦੇਵਾਂ ਮੈਂ।
ਮੈਂ ਨਹੀਂ, ਮੈਂ ਤਾਂ ਕੱਲ ਸੈਂਟ ਲਵਾਉਂਗੀ।
ਫੇਰ ਹੀ ਮੈਨੂੰ ਚੱਪਲ ਮਿਲਣੀ ਸੋਹਣੀ ਜੀ। ਚਲੋ।
ਮੈਨੂੰ ਹੈ thank you ਆਈ ਵਾਲੀ ਮਾ।
ਆ ਮੈਂ ਗਿਆ ਮੈਂ। ਚੱਲ ਤਵਾ ਰੱਖੀਏ, ਪਰਾਂਠੇ ਬਣਾਈਏ।
ਤੁਹਾਡੇ ਮੂੰਹ ਤੇ ਤਵਾ ਰੱਖਣਾ ਕਿ ਗੈਸ ਤੇ? ਮੈਂ
ਤੇਰੇ ਮੂੰਹ ਤੇ ਛਿੱਤਰ ਰੱਖਣਾ ਮੈਂ। ਬਕਵਾਸ ਕਿੱਡੀ ਮਾਰਦੀ ਐ, ਗੰਦੀ ਲਾਦ।
ਨਹੀਂ ਨਾ, ਜੇ ਤੁਹਾਡੇ ਮੂੰਹ ਤੇ ਕੋਈ ਤਵਾ ਰੱਖ ਦੂਗਾ ਤਾਂ ਵੀ ਤਾਂ ਤੱਤਾ।
ਇੱਧਰ ਦੇਖ, ਆਹ ਕੁੜੀ ਖੜੀ, ਹੁਣ ਤੁਸੀਂ ਪਹਿਚਾਣੋ ਤਵਾ ਕੌਣ ਹੈ ਤੇ ਕੁੜੀ ਕੌਣ ਹੈ। ਸੇਮ ਹੈ ਨਾ? ਉਹ ਕੁੜੀ ਮੇਰੀ ਤੇ ਆ ਤਵਾ ਇੱਕੋ ਜਿਹੇ ਲੱਗਦੇ ਪਏ ਨਾ। ਹੋਰ ਦੱਸ।
ਨਹੀਂ ਨਹੀਂ,
ਹਾਏ, ਕਿੱਡਾ ਸੋਹਣਾ।
ਤੁਹਾਡੇ ਦਾ ਰੰਗ ਗੋਰਾ ਹੈ, ਮੇਰਾ ਰੰਗ ਗੋਰਾ ਹੈ।
ਨੀ ਭੈਣਾ, ਤੇਰੀ ਮਾਂ ਤੇ ਰੁਲੀ ਮੁਲੀ ਰਹਿੰਦੀ ਹੈ। ਤਵੇ ਤੇ ਕਲੇ ਬਣਾਣੀ ਹੈ। ਜਾ ਭੱਜ ਜੋ।
ਚਲਾ ਯਾਰ ਮੂੰਹ ਸਾਡੇ ਇੱਕ
ਲੋ ਜੀ, ਸਰਦਾਰ ਜੀ ਮੈਨੂੰ ਦਵਾ ਲਿਆਏ ਨੇ Valentine's Day ਦਾ ਗਿਫਟ, ਯਾਨੀ ਕਿ ਮੈਨੂੰ ਦਵਾ ਲਿਆਏ ਨੇ ਚੱਪਲਾਂ।
ਦੀਦੀ, ਇੱਕ ਤੇਰਾ, ਇੱਕ ਮੇਰਾ।
ਆ ਵੇਖ ਲਓ ਬਈ ਮੇਰੀ ਚੱਪਲਾਂ, ਸਿੰਪਲ ਸਾਦੀ ਚੱਪਲਾਂ ਹੈ, ਬਟ ਮੇਰੀ ਧੀ ਨੂੰ ਪਸੰਦ ਨਹੀਂ ਆਈਆਂ।
ਕਿਹੜੇ ਆ ਪੈਕੇਟ ਤੁਸੀਂ ਲੈ ਲਓ, ਠੀਕ ਹੈ? ਪੈਕੇਟ ਦੇ ਵਿੱਚ ਪਾ ਦਾਂ?
ਪਾਣੀਆਂ ਤੇ ਘਰੇ ਹੀ ਹੈ ਨਾ।
ਪੈਕੇਟ ਦੇ ਵਿੱਚ ਪਾ ਲਓ।
ਕਹਿੰਦੀ ਗੰਦੀਆਂ ਜਿਹੀ ਚੱਪਲਾਂ ਲੈ ਆਏ। ਤੇ ਮੇਰੇ ਬੱਚਿਆਂ ਵਾਸਤੇ ਮੈਂ ਚੀਜ਼ੀਆਂ ਲਈ। ਕਿਤੇ ਜਾਈਏ ਤੇ ਜਵਾਕਾਂ ਵਾਸਤੇ ਚੀਜ਼ ਨਾ ਲਿਆਈਏ, ਇੱਦਾਂ ਤੇ ਹੋ ਹੀ ਨਹੀਂ ਸਕਦਾ। ਫਰੂਟੀ ਪੀ ਰਹੇ ਨੇ, ਬਟ ਇਹ ਠੰਡੀ ਨਹੀਂ ਹੈ।
ਗਰਮ।
ਹਾਈ।
ਨੋਰਮਲ ਠੰਡੀ ਵੀ ਹੈ।
ਨੋਰਮਲ ਹੈ ਨਾ? ਹੈ ਤੇ ਸਹੀ ਨਾ। ਨਾ ਮੇਰੀ ਪੱਪਲ ਸੋਹਣੀ ਹੈ ਨਾ ਬੁੱਤ, ਵੇਖੀ।
ਯੈਸ। ਗੰਦੀ ਹੈ ਨਾ ਮੂੰਹ, ਐਵੇਂ ਸੋਹਣੀ ਜਿਹੀ ਲੈਣੀ ਸੀ ਐਵੇਂ ਦੀ।
ਸੋਹਣੀ ਹੈ ਨਾ? ਮੈਂ ਵਿਆਹ ਤੇ ਚੱਲੀ, ਘਰੇ ਪਾ ਕੇ ਰਹਿਣਾ ਮੈਂ। ਹਾਂ, ਗੱਲਾਂ ਕਰਦੀ ਰਹਿੰਦੀ ਹੈ।
ਨਾ ਜਦੋਂ ਮੈਂ ਵਿਆਹ
ਇਸ ਕੁੜੀ ਨੂੰ ਨਹੀਂ ਮੇਰੀ ਕੋਈ ਚੀਜ਼ ਪਸੰਦ ਆਉਂਦੀ। ਹੁਣ ਬਈ ਆਪਾਂ ਕੰਮ ਕਰ ਲਈਏ, ਗਿਫਟ ਤੇ ਆਪਾਂ ਨੂੰ ਮਿਲ ਗਿਆ ਹੈ, ਹੁਣ ਰੋਟੀ ਪਾਣੀ ਵੀ ਬਣਾ ਲਈਏ। ਹੁਣ ਸਰਦਾਰ ਜੀ ਨੇ ਮੈਨੂੰ ਕੁਝ ਨਹੀਂ ਲੈ ਕੇ ਦਿੱਤਾ। ਮੈਂ ਸਲਾਈ ਨਹੀਂ ਮਾਰੀ ਕਿ ਅੱਜ Valentine's Day ਹੈਗਾ ਹੈ। ਚੱਪਲਾਂ ਤੇ ਚਲੋ ਮੈਂ ਦਵਾਣੀਆਂ ਹੀ ਦਵਾਣੀਆਂ, ਹੋਰ ਤੂੰ ਕੁਝ ਲੈਣਾ? ਪੁੱਛਿਆ ਹੀ ਨਹੀਂ। ਇਹ ਵੀ ਨਹੀਂ ਕਿਹਾ ਕਿ ਚੱਲ ਪੇਸਟੀ ਲੈ ਦੇਵਾਂ ਜਾਂ ਫਿਰ ਕੁਝ ਹੋਰ। ਕੁਛ ਨਹੀਂ ਦਵਾਇਆ। ਹੁਣ ਕਹੋ, ਕਹਿੰਦੇ ਬਕਵਾਸ ਜੀ ਨਾ ਮਾਰੀ ਜਾ, ਤੈਨੂੰ ਮੈਂ ਕਿਹਾ ਸੀ ਜੇ ਖਾਣੇ ਤੇ ਲੈ ਲੈ।
ਵੀਰ ਜਾਂਦਾ ਨਹੀਂ ਕੋਲੇ।
ਨਹੀਂ ਗਿਫਟ ਕਿਹਾ ਸੀ ਸਰਦਾਰ ਜੀ ਨੇ, ਪਰ ਰੋਜ਼ ਰੋਜ਼ ਕੇਕ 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 ਖਾ ਕੇ, ਪੇਸਟੀ ਖਾ ਕੇ ਬੋਰ ਹੋ ਚੁੱਕੇ ਨੇ। ਅੱਜ ਸਿੰਪਲ ਜੀ। ਉਹ ਨਾਲੇ ਮੈਨੂੰ ਇੱਕ ਡੇ ਨਾ ਬਿਲਕੁਲ ਪਸੰਦ ਨਹੀਂ ਹੈ Valentine's Day, ਫਾਲਤੂ ਦੀ ਗੱਲਾਂ ਹੀ ਹੈ ਤੇ, ਹੈ ਨਾ ਬਈ। ਤੇ ਹੁਣ ਆਪਾਂ ਰੋਟੀ ਸਬਜ਼ੀ ਬਣਾ ਲਈਏ ਤੇ ਖਾ ਲਈਏ। ਹੁਣ ਮੈਂ ਬਣਾਉਣ ਜਾਵਾਂ ਮੂੰਗੀ ਮਸਰਾਂ ਦੀ ਦਾਲ। Valentine's Day ਤੇ ਆਪਾਂ ਬਣਾ ਰਹੇ ਮੂੰਗੀ ਮਸਰਾਂ ਦੀ ਦਾਲ, ਮੂੰਗੀ ਮਸਰਾਂ ਦੀ ਦਾਲ, ਮੂੰਗੀ ਮਸਰਾਂ ਦੀ ਦਾਲ, ਠੀਕ ਹੈ ਨਾ?
ਮੰਮੀ ਚੱਲਦੀ ਨਹੀਂ ਪਈ। ਮੰਮੀ ਵੀ ਜਾਂਦੀ ਨਹੀਂ ਪਈ।
ਖੁਸ਼ ਹੋ ਕੇ ਖਾ ਲੈਣੇ ਆਪਾਂ। ਸਰਦਾਰ ਜੀ ਤੁਸੀਂ ਭੇਜੋ ਯਾਰ, 5 ਵੱਜ ਗਏ, 4:30 ਵਜੇ ਦੀ ਟਿਊਸ਼ਨ ਸੀਗੀ।
ਇਹਨੂੰ ਮੈਂ ਜਾਣਾ।
ਕਿਸ ਪੇ ਗਏ ਯਹਾਂ ਸੇ?
ਵੀਰ, ਕੀ ਸਲਾਹ ਆ?
ਬਈ ਮੇਰੀ ਧੀ ਨਾ ਬੜੇ ਦਿਨ ਤੋਂ ਮੰਗ ਰਹੀ ਸੀ ਲਬੂ ਬੂਬੂ, ਤੇ ਅੱਜ ਮੈਂ ਦਿਖਾ ਦੇਵਾਂ। ਆਈ ਕਿੰਨਾ ਕਿਊਟ ਜਿਹਾ ਹੈ ਨਾ, ਲੇਕਿਨ ਇਹਦੇ ਟੀਥ ਬੜੇ
ਰਾਖਸ਼ਸ ਦੇ ਮੂੰਹ ਵਾਲਾ।
ਹੈ ਵੈਸੇ ਕਿਊਟ।
ਇਹ ਅਸੀਂ ਕੱਲ੍ਹ ਲੈ ਕੇ ਆਏ ਆ, ਦਰਬਾਰ ਸਾਹਿਬ ਗਏ ਸੀ ਮੱਥਾ ਟੇਕਣ। ਉੱਥੇ ਜਿਹੜੇ ਵੱਡੇ ਜਰਾ ਮਾਲ ਜੇ ਬਣੇ ਹੋਏ ਨਾ, ਸ਼ੋਰੂਮ ਟਾਈਪ, ਉੱਥੋਂ ਲੈ ਕੇ ਆਏ ਆ। ਮਿਲ ਗਿਆ ਕੱਲ੍ਹ ਸਾਨੂੰ। ਹੁਣ ਵੀ ਆਪਾਂ ਬੱਚੇ ਤੇ ਚੱਲੇ ਨੇ ਟਿਊਸ਼ਨ। ਚਲੋ ਬਾਏ। ਆ ਕੁੜੀ, ਤੁਸੀਂ ਨਹੀਂ ਜਾਣਾ? ਚਲੋ ਫਿਰ ਆਪਾਂ ਅੰਦਰ ਚੱਲੀਏ। ਤੁਸੀਂ ਅੰਦਰ ਬੈਠੋ ਬਿਸਤਰੇ 'ਚ। ਹੁਣ ਪੁੱਤੂ ਠੰਡਾ ਠੰਡਾ ਮੌਸਮ ਹੋ ਗਿਆ ਹੈ। ਚਲੋ ਵੀ ਸ਼ਾਮ ਦੇ ਵੱਜ ਰਹੇ ਨੇ 5 ਤੇ ਕਰਨਾ ਪੈਣਾ ਸਾਨੂੰ ਸਾਰੇ ਕੰਮ। ਹੁਣ ਇਸੇ ਨਾਲ ਜੀ ਆਪਾਂ, ਤੁਸੀਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਇਆ ਕਰੋ ਬਈ। ਤੁਸੀਂ ਸਾਨੂੰ ਵੀਡੀਓ ਵੀ ਵੱਧ ਤੋਂ ਵੱਧ ਵੇਖੋ ਤੇ ਨਾਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਵੱਧ ਤੋਂ ਵੱਧ ਕਰੋ, ਤਾਂ ਕਿ ਸਾਡਾ ਚੈਨਲ ਮੋਨੇਟਾਈਜ਼ ਵੀ ਹੋ ਜੇ ਤੇ ਸਾਡੀ ਮਿਹਨਤ ਕਾਮਯਾਬੀ ਹੋ ਜੇ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਐਂਡ ਨੈਮੋ ਬਾਏ ਬਾਏ।